ਪਾਣੀਆਂ ਦੇ ਮੁੱਦੇ ਨੂੰ ਲੈ ਕੇ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇੱਕ ਵੱਡਾ ਇਕੱਠ ਦਾ ਐਲਾਨ ਕੀਤਾ ਹੋਇਆ ਹੈ। ਉੱਥੇ ਹੀ ਬੁੱਢੇ ਪਾਣੀ ਨਾਲੇ ਨੂੰ ਲੈ ਕੇ ਹੁਣ ਲਗਾਤਾਰ ਪਲਟਵਾਰ ਲੱਖੇ ਸਿਧਾਣੇ ਤੇ ਹੋ ਰਹੇ ਨੇ। ਗੰਭੀਰ ਇਲਜ਼ਾਮ ਫੈਕਟਰੀ ਵਾਲੇ ਮਾਲਕਾਂ ਦੇ ਵੱਲੋਂ ਲਗਾਏ ਜਾ ਰਹੇ ਨੇ ਤੇ ਉੱਥੇ ਹੀ ਹੁਣ ਲਗਾਤਾਰ ਕੁਝ ਜਥੇਬੰਦੀਆਂ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਤੇ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜੋ ਲੱਖਾ ਸਿੰਘ ਸਿਧਾਣਾ ਦੇ ਉੱਤੇ ਗੰਭੀਰ ਇਲਜ਼ਾਮ ਲਗਾ ਰਹੇ ਨੇ, ਜੋ ਕਹਿ ਰਹੇ ਨੇ ਕਿ ਉਹ ਪਾਣੀਆਂ ਦੇ ਵਿੱਚ ਸਿਆਸਤ ਚਲਾ ਰਿਹਾ ਹੈ ਤੇ ਜਿਸ ਦੇ ਵਿੱਚ ਲੱਖਾ ਸਿੰਘ ਸਿਧਾਣਾ ਸਿਰਫ ਔਰ ਸਿਰਫ ਪੰਜਾਬ ਦੇ ਕੁਝ ਲੋਕਾਂ ਨੂੰ ਲੈ ਕੇ ਮੂਰਖ ਬਣਾ ਰਿਹਾ ਹੈ। ਉਹ ਪਹਿਲਾਂ ਆਪ ਪਾਣੀ ਪੀ ਕੇ ਦਿਖਾਉਣ ਤੇ ਜਿਸ ਤੋਂ ਬਾਅਦ ਹੁਣ ਕੁਝ ਜਥੇਬੰਦੀਆਂ ਲੱਖਾ ਸਿੰਘ ਸਿਧਾਣਾ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਗੰਭੀਰ ਇਲਜ਼ਾਮ ਤਾਂ ਲਗਾਏ ਜਾ ਰਹੇ ਨੇ ਤੇ ਜੇਕਰ ਤੁਸੀਂ ਸੱਚ ਬੋਲ ਰਹੇ ਹੋ ਤਾਂ ਪਹਿਲਾਂ ਉਹ ਪਾਣੀ ਤੁਸੀਂ ਆਪ ਪੀ ਕੇ ਦਿਖਾਓ। ਲਗਾਤਾਰ ਪਲਟਵਾਰ ਕੀਤੇ ਜਾ ਰਹੇ ਨੇ। ਲੱਖਾ ਸਿੰਘ ਸਿਧਾਣਾ ਦੀ ਸਪੋਰਟ ਦੇ ਵਿੱਚ ਕੁਝ ਜਥੇਬੰਦੀਆਂ ਆਈਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਹਨਾਂ ਦਾ ਕੀ ਕਹਿਣਾ।
ਆ ਬਾਬਿਓ, ਆ ਕਹਿੰਦੇ ਆ ਲੱਖਾ ਤੇ ਅਮਿਤੋਜ ਮਾਨ ਅਖੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ, ਜਾਣ ਬੁੱਝ ਕੇ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਆ। ਉਹ ਕਿਹੜੀਆਂ ਕੋਝੀਆਂ ਹਰਕਤਾਂ? ਇੱਕ ਬੋਲਣ ਡਿਆ ਸੀ, ਹੈਂ? ਦੱਸੋ, ਪੰਜਾਬ ਦਾ ਪਾਣੀ ਖਰਾਬ ਹੋ ਰਿਹਾ, ਬੁੱਢੇ ਨਾਲੇ ਦਾ ਵੇਖੋ ਤੁਸੀਂ, ਜਿਹੜਾ ਪਾਣੀ ਆ ਸਾਰਾ ਉਹ ਜਾ ਕੇ ਸਤਲੁਜ ਦੇ ਵਿੱਚ ਪੈਂਦਾ ਪਿਆ। ਆ ਜਿਹੜਾ ਬੋਲਣ ਡਿਆ ਅਖੇ ਵੀ ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ, ਇਹਨੂੰ ਚੱਕ ਕੇ ਨਾ ਬੁੱਢੇ ਨਾਲੇ ਦੇ ਵਿੱਚ ਤੇ ਇਹਨੂੰ ਉੱਥੇ ਟੁਬਕੀ ਲਵਾਓ ਤੇ ਇਹਨੂੰ ਉੱਥੋਂ ਦਾ ਪਾਣੀ ਪਿਆਓ ਬੁੱਢੇ ਨਾਲੇ ਵਾਲਾ। ਆ ਜਿਹੜਾ ਬਾਹਰਾ ਬੋਲਦਾ ਫਿਰਦਾ ਸੀ ਨਾ ਵੀ ਪੰਜਾਬ ਦਾ ਮਾਹੌਲ ਕਰਦਾ ਲੱਖਾ ਖਰਾਬ, ਕਾਹਦਾ ਮਾਹੌਲ ਖਰਾਬ ਕਰਦਾ ਉਹ ਲੱਖਾ, ਦੱਸੋ? ਹੈਂ? ਲੱਖ ਦੀ ਲਾਹਨਤ ਇਹਨਾਂ ਲੋਕਾਂ ਦੇ ਉੱਤੇ। ਇਹਨੂੰ ਜਿਹੜਾ ਬੋਲਣ ਡਿਆ ਸੀ ਨਾ, ਇਹਨੂੰ ਚੱਕ ਕੇ ਤੇ ਇਹਨੂੰ ਉਹ ਬੁੱਢੇ ਨਾਲੇ 'ਚ ਸਿੱਟੋ, ਠੀਕ ਆ ਨਾ? ਇਹਦੀਆਂ ਚਾਰ ਪੰਜ ਡੁਬਕੀਆਂ ਲਗਾਓ, ਇਹਦਾ ਉੱਤੋਂ ਸਿਰ ਫੜ ਕੇ ਨਾ ਇਹਦਾ, ਤੇ ਇਹਨੂੰ ਵਿੱਚ ਡੁਬੋਓ ਬੁੱਢੇ ਨਾਲੇ 'ਚ, ਇਹਨੂੰ ਕਹੋ ਪੀ ਪਾਣੀ ਬੁੱਢੇ ਨਾਲੇ ਦਾ, ਪੀ ਬੁੱਢੇ ਨਾਲੇ ਦਾ ਪਾਣੀ, ਚੱਲ ਇਹਨੂੰ ਆਪਦੇ ਘਰੇ ਪਿਆ ਆਪਦੇ ਸਾਰੇ ਪਰਿਵਾਰ ਨੂੰ। ਹੈਂ? ਆਪਦੇ ਹੱਕਾਂ ਲਈ ਬੋਲੋ ਮਾੜੇ, ਆਪਦੀ ਪੰਜਾਬ ਦੀ ਨੌਜਵਾਨੀ ਨੂੰ ਬੋਲੋ ਮਾੜੇ, ਛਿੱਤਰ ਖਾਈ ਚੱਲੋ। ਲੱਖ ਦੀ ਲਾਹਨਤ ਸਾਡੇ ਲੋਕਾਂ ਦੇ ਉੱਤੇ। ਲੱਖਾ ਪੰਜਾਬ ਦਾ ਮਾਹੌਲ ਖਰਾਬ ਕਰਦਾ, ਲੱਖਾ ਪੰਜਾਬ ਦਾ ਮਾਹੌਲ ਖਰਾਬ ਕਰਦਾ। ਤੁਸੀਂ ਬੜਾ ਪੰਜਾਬ 'ਚ ਸ਼ਾਂਤਮਈ ਕੀਤਾ ਪਿਆ, ਕਾਹਦਾ ਮਾਹੌਲ? ਆਪਦੇ ਹੱਕ ਮੰਗੀਏ, ਪਾਣੀਆਂ ਤੇ ਬੋਲੀਏ, ਮਾਹੌਲ ਖਰਾਬ ਹੁੰਦਾ। ਵਾਹ ਜੀ ਵਾਹ ਤੁਹਾਡੇ, ਵਾਹ ਜੀ ਵਾਹ ਤੁਹਾਡੇ। ਆ ਜਿਹੜਾ ਏਦਾਂ ਬੋਲੇ ਨਾ ਵੀ ਲੱਖਾ ਮਾਹੌਲ ਖਰਾਬ ਕਰਦਾ, ਪਾਣੀਆਂ ਦੇ ਮੁੱਦੇ ਦੇ ਉੱਤੇ ਬੋਲਦਾ, ਏਦਾਂ ਕਰਦਾ, ਹੈਂ, ਚੱਕ ਕੇ ਨਾ ਉਹਨੂੰ ਬੁੱਢੇ ਨਾਲੇ 'ਚ ਸਿੱਟ ਕੇ ਉਹਨੂੰ ਪੀ ਬੁੱਢੇ ਨਾਲੇ ਦਾ ਪਾਣੀ, ਲਗਾ ਅੰਦਰ ਚਾਰ ਘੁੱਟਾਂ ਤਾਂ ਹੁਣੇ ਪਤਾ ਲੱਗ ਜੂ ਤੈਨੂੰ। ਤੇ ਫੇਰ ਆਉਣੀ ਅਕਲ ਇਹਨਾਂ ਬੰਦਿਆਂ ਨੂੰ। ਆ ਬਾਬਿਓ, ਆ ਕਹਿੰਦੇ ਆ ਲੱਖਾ ਤੇ ਅਮਿਤੋਜ ਮਾਨ ਅਖੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ, ਜਾਣ ਬੁੱਝ ਕੇ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਆ। ਉਹ ਕਿਹੜੀਆਂ ਕੋਝੀਆਂ ਹਰਕਤਾਂ? ਇੱਕ ਬੋਲਣ ਡਿਆ ਸੀ, ਹੈਂ? ਦੱਸੋ, ਪੰਜਾਬ ਦਾ ਪਾਣੀ ਖਰਾਬ ਹੋ ਰਿਹਾ, ਬੁੱਢੇ ਨਾਲੇ ਦਾ ਵੇਖੋ ਤੁਸੀਂ, ਜਿਹੜਾ ਪਾਣੀ ਆ ਸਾਰਾ ਉਹ ਜਾ ਕੇ ਸਤਲੁਜ ਦੇ ਵਿੱਚ ਪੈਂਦਾ ਪਿਆ। ਆ ਜਿਹੜਾ ਬੋਲਣ ਡਿਆ ਅਖੇ ਵੀ ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ, ਇਹਨੂੰ ਚੱਕ ਕੇ ਨਾ ਬੁੱਢੇ ਨਾਲੇ ਦੇ ਵਿੱਚ ਤੇ ਇਹਨੂੰ ਉੱਥੇ ਟੁਬਕੀ ਲਵਾਓ ਤੇ ਇਹਨੂੰ ਉੱਥੋਂ ਦਾ ਪਾਣੀ ਪਿਆਓ ਬੁੱਢੇ ਨਾਲੇ ਵਾਲਾ।
ਆ ਜਿਹੜਾ ਬਾਹਰਾ ਬੋਲਦਾ ਫਿਰਦਾ ਸੀ ਨਾ ਵੀ ਪੰਜਾਬ ਦਾ ਮਾਹੌਲ ਕਰਦਾ ਲੱਖਾ ਖਰਾਬ, ਕਾਹਦਾ ਮਾਹੌਲ ਖਰਾਬ ਕਰਦਾ ਲੱਖਾ, ਦੱਸੋ ਹੈਂ? ਲੱਖ ਦੀ ਲਾਹਨਤ ਇਹਨਾਂ ਲੋਕਾਂ ਦੇ ਉੱਤੇ। ਇਹਨੂੰ ਜਿਹੜਾ ਬੋਲਣ ਡਿਆ ਸੀ ਨਾ, ਇਹਨੂੰ ਚੱਕ ਕੇ ਤੇ ਇਹਨੂੰ ਉਹ ਬੁੱਢੇ ਨਾਲੇ 'ਚ ਸਿੱਟੋ, ਠੀਕ ਆ ਨਾ? ਇਹਦੀਆਂ ਚਾਰ ਪੰਜ ਡੁਬਕੀਆਂ ਲਗਾਓ, ਇਹਦਾ ਉੱਤੋਂ ਸਿਰ ਫੜ ਕੇ ਨਾ ਇਹਦਾ ਤੇ ਇਹਨੂੰ ਵਿੱਚ ਡੁਬੋਓ ਬੁੱਢੇ ਨਾਲੇ 'ਚ। ਇਹਨੂੰ ਕਹੋ ਪੀ ਪਾਣੀ ਬੁੱਢੇ ਨਾਲੇ ਦਾ, ਪੀ ਬੁੱਢੇ ਨਾਲੇ ਦਾ ਪਾਣੀ, ਚੱਲ ਇਹਨੂੰ ਆਪਦੇ ਘਰੇ ਪਿਆ ਆਪਦੇ ਸਾਰੇ ਪਰਿਵਾਰ ਨੂੰ। ਹੈਂ? ਆਪਦੇ ਹੱਕਾਂ ਲਈ ਬੋਲੋ ਮਾੜੇ, ਆਪਦੀ ਪੰਜਾਬ ਦੀ ਨੌਜਵਾਨੀ ਨੂੰ ਬੋਲੋ ਮਾੜੇ, ਛਿੱਤਰ ਖਾਈ ਚੱਲੋ। ਲੱਖ ਦੀ ਲਾਹਨਤ ਸਾਡੇ ਲੋਕਾਂ ਦੇ ਉੱਤੇ। ਲੱਖਾ ਪੰਜਾਬ ਦਾ ਮਾਹੌਲ ਖਰਾਬ ਕਰਦਾ, ਲੱਖਾ ਪੰਜਾਬ ਦਾ ਮਾਹੌਲ ਖਰਾਬ ਕਰਦਾ। ਤੁਸੀਂ ਬੜਾ ਪੰਜਾਬ 'ਚ ਸ਼ਾਂਤਮਈ ਕੀਤਾ ਪਿਆ, ਕਾਹਦਾ ਮਾਹੌਲ? ਆਪਦੇ ਹੱਕ ਮੰਗੀਏ, ਪਾਣੀਆਂ ਤੇ ਬੋਲੀਏ, ਮਾਹੌਲ ਖਰਾਬ ਹੁੰਦਾ। ਵਾਹ ਜੀ ਵਾਹ ਤੁਹਾਡੇ, ਵਾਹ ਜੀ ਵਾਹ ਤੁਹਾਡੇ। ਆ ਜਿਹੜਾ ਇਦਾਂ ਬੋਲੇ ਨਾ ਵੀ ਲੱਖਾ ਮਾਹੌਲ ਖਰਾਬ ਕਰਦਾ, ਪਾਣੀਆਂ ਦੇ ਮੁੱਦੇ ਦੇ ਉੱਤੇ ਬੋਲਦਾ, ਇਦਾਂ ਕਰਦਾ, ਹੈਂ, ਚੱਕ ਕੇ ਨਾ ਉਹਨੂੰ ਬੁੱਢੇ ਨਾਲੇ 'ਚ ਸਿੱਟ ਕੇ ਉਹਨੂੰ ਪੀ ਬੁੱਢੇ ਨਾਲੇ ਦਾ ਪਾਣੀ, ਲਗਾ ਅੰਦਰ ਚਾਰ ਘੁੱਟਾਂ ਤਾਂ ਹੁਣੇ ਪਤਾ ਲੱਗ ਜੂ ਤੈਨੂੰ। ਤੇ ਫੇਰ ਆਉਣੀ ਅਕਲ ਇਹਨਾਂ ਬੰਦਿਆਂ ਨੂੰ।